ਕਿਹਾ ਤੈਨੂੰ ਉਦੋਂ ਬੋਲੀ।
ਸ਼ਰਮਾ ਪਹਾੜੀ ਹੈ। ਸ਼ਰਮਾ
ਸ਼ਰਮਾ ਗਮਾਚਿਆ ਕਿੱਥੇ ਆ? ਸ਼ਰਮਾ ਹੁੰਦਾ ਹੀ ਤਲਵੰਡੀ ਚ ਆ।
ਨੂੰ ਆ ਜਾਣਾ
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਐਂ ਪਿਆਰ ਦਿੰਦੇ ਰਹੋ ਭਰਾ ਬਣ ਕੇ, ਤੇ ਆਪਾਂ ਇਦਾਂ ਹੀ ਵੀਡੀਓ ਬਣਾਉਂਦੇ ਰਹਾਂਗੇ। ਤੁਹਾਡੇ ਸਿਰ ਤੇ ਹੈ ਬਾਈ ਸ਼ਰਮਾ। ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਆਪਾਂ ਨੂੰ ਕਰ ਲਿਓ ਫੋਨ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਬਾਈ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ। ਪੁਰਾਣਾ ਟਰੈਕਟਰ ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੁੰਦਾ। ਠੀਕ ਹੈ ਗੱਲ ਵੀਰੇ, ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਬਾਕੀ ਉਦੋਂ ਬਾਅਦ ਸ਼ਰਮਾ ਬੈਠਾ। ਜਿਹੜਾ ਵੀ ਲੈਣਾ ਟਰੈਕਟਰ ਬਾਈ ਆਪਾਂ ਨੂੰ ਫੋਨ ਕਰ ਲਿਓ, ਜਾਇਜ਼ ਰੇਟ ਹੋਊਗਾ, ਕੋਈ ਐ ਨਹੀਂ ਹੋਣਾ। ਇੱਕ ਯਾਰ ਮੈਨੂੰ ਕਹਿਣ ਨੂੰ ਇੱਕ ਯਾਰ ਗੱਲ ਕਹਿਣ ਨੂੰ ਜੀ ਜਾ ਕਰਦਾ। ਇੱਕ ਨਾ ਮੈਂ ਗੱਲ ਸੁਣੀ ਸੀ ਬਾਈ ਯਾਰ, ਆਇਆ ਸੀ ਤੂੰ ਮੋਬਾਈਲ ਤੇ, ਪਰਮਾਤਮਾ ਨਾ ਅਕਾਲ ਪੁਰਖ ਹਰ ਬੰਦੇ ਨੂੰ ਬਾਈ ਮੌਕਾ ਦਿੰਦਾ ਹੁੰਦਾ। ਕਾਹਦਾ ਮੌਕਾ ਦਿੰਦਾ ਹੁੰਦਾ? ਕਿ
ਸੰਭਲਣ ਦਾ ਜ਼ਿੰਦਗੀ।
ਪੈਸੇ ਕਮਾਉਣ ਦਾ, ਰੁਜ਼ਗਾਰ ਦਾ, ਠੀਕ ਆ, ਅਮੀਰ ਬਣਨ ਦਾ। ਕਈ ਮੇਰੇ ਵਰਗੇ ਬਾਈ ਲੋਲੂ ਹੁੰਦੇ ਆ ਕਿ ਬਾਈ ਯਾਰ ਗੌਰ ਹੀ ਨਹੀਂ ਕਰਦੇ, ਜਿਹੜਾ ਮੌਕਾ ਹੁੰਦਾ ਸਮਝਦਾ ਹੀ ਨਹੀਂ। ਤੇ ਕਈ ਬੰਦੇ ਬਾਈ ਮੌਕਾ ਸਾਂਭ ਲੈਂਦੇ ਤੇ ਬਾਈ ਰੰਗ ਦੇਖੋ ਪਰਮਾਤਮਾ ਦੇ। ਤੇ ਦਿਲ ਦੇ ਦਰਵਾਜ਼ੇ ਖੋਲ ਕੇ ਰੱਖਿਆ ਕਰੋ ਬਾਈ ਮੌਕੇ ਵਾਲੇ। ਐ ਨਾ ਕਹੋ ਕਿ ਬਾਹਰ ਦਾ ਦਰਵਾਜ਼ਾ ਕਿਹਾ ਸ਼ਰਮੇ, ਨਹੀਂ, ਦਿਲ ਦਾ ਤੇ ਅੰਦਰੋਂ ਦਰਵਾਜ਼ੇ ਖੋਲ ਕੇ ਰੱਖਿਆ ਕਰੋ। ਤੇ ਮੌਕਾ ਹਰ ਬੰਦੇ ਨੂੰ ਮਿਲਦਾ, ਪਰ ਮੌਕਾ ਸਾਂਭਣ ਦੀ ਕੋਸ਼ਿਸ਼ ਕਰਿਆ ਕਰੋ। ਸਭ ਤੋਂ ਪਹਿਲਾਂ ਬਾਈ ਆ ਗਿਆ ਅੱਠ ਸੌ ਪਚਵੰਜਾ। ਇਹ ਕੀ ਲਿਖਿਆ? ਘੜੀਆਂ ਟਾਈਮ ਦੱਸਦੀਆਂ ਨੇ, ਦੱਸਦੀਆਂ ਹੱਸਦੇ ਨਹੀਂ।
ਹਾਂ ਦੱਸੇ ਨਹੀਂ।
ਅੱਛਾ, ਹਾਦਸੇ ਨਹੀਂ।
ਬੇੜੀਆਂ ਥੱਲੇ ਗੋਲੇ ਲੱਗਦੇ ਆ।
ਬੇਗਿਆਂ ਥੱਲੇ ਗੋਲੇ ਲੱਗਦੇ ਆ, ਬਾਦਸ਼ਾਹ ਨਹੀਂ।
ਬਾਦਸ਼ਾਹ ਬੇਗੀਆਂ ਥੱਲੇ ਕਹਿੰਦਾ ਗੋਲੇ ਲੱਗਦੇ ਆ, ਬਾਦਸ਼ਾਹ ਨਹੀਂ।
ਅੱਛਾ, ਆਪਾਂ ਕੀ ਆ ਫਿਰ?
ਆਪਾਂ ਬਾਦਸ਼ਾਹ ਆ।
ਮੈਂ ਤਾਂ ਜੱਕਾ
ਚੱਲ ਉਹੀ ਲਾ ਲੈ।
ਜੱਕਾ ਬੰਦਾ
ਨਹੀਂ ਹੈ ਤਾਂ ਬਾਈ ਜੱਕਾ ਨਹੀਂ, ਸੱਚੀ ਗੱਲ ਦੱਸਾਂ ਮੈਂ ਕੀ ਆ? ਮੈਂ ਤਾਸ਼ ਦਾ ਜਿਹੜਾ ਪੱਤਾ ਤਾਸ਼ ਤਾਸ਼ ਦੇ ਵਿੱਚ ਨਹੀਂ ਲੱਗਦਾ ਉਹ ਆ।
ਜੋਕਰ।
ਜੋਕਰ ਨਹੀਂ, ਠੀਕ ਆ, ਜੋਕਰ ਵਾਲੇ ਕੰਮ ਬਾਈ ਆਪਣੇ ਨਾਲ ਵਿੱਚ ਬੰਦੇ ਕਰ ਜਾਂਦੇ ਆ।
ਠੀਕ ਹੈ, ਸਭ ਤੋਂ ਪਹਿਲਾਂ ਆ ਗਿਆ ਅੱਠ ਸੌ ਪਚਵੰਜਾ। ਲੈ ਬਾਈ, ਟਰੈਕਟਰ ਬਾਰੇ ਆਪਾਂ ਨੌਲੇਜ ਦੇਵਾਂਗੇ ਪੂਰੀ ਤੇ ਰੇਟ ਦੀ ਵੀ ਕੱਢਾਂਗੇ ਧੂਸੇ ਦੀ, ਤੇ ਤੁਹਾਨੂੰ ਇਹ ਵੀ ਦੱਸਾਂਗੇ ਟਰੈਕਟਰ ਤੇ ਲੋਨ ਕਿੰਨਾ ਹੋ ਜੂ। ਠੀਕ ਆ, ਪੰਦਰਾਂ ਮਾਡਲ ਆ ਬਾਈ, ਕ੍ਰੋਸਕਰ ਇੰਜਨ ਆ। ਪਿਛਲੇ ਟਾਇਰ ਤਾਂ ਭੁੱਲਰ ਦੇਖ ਇੱਧਰ, ਜਮਾ ਹੀ ਪਤੰਦਰ, ਗੁੱਡੀਆਂ ਤੇ ਹੀ ਪੋਲੋ ਲਿਖੀ ਫਿਰਦਾ।
ਨਵੀਂ ਆ। ਨਾਲ ਲਾ ਕੇ
ਪੋਲੋ ਨਾਲ ਦੀ ਜੋੜੀ ਲਾ ਕੇ ਬਾਈ ਅੱਧੇ ਟਾਇਰ ਸੀ ਤੇ ਪਿਛਲੇ ਟਾਇਰਾਂ ਦੇ ਬਿੱਲ ਮਿਲਣਗੇ। ਮੂਹਰਲੇ ਟਾਇਰ ਬਾਈ ਅੱਸੀ ਪਚਾਸੀ ਪੈਸੇ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ। ਇੱਥੇ ਮਾਰਿਆ ਕੈਮਰਾ, ਕੈਮਰਾ ਮਾਰ, ਕ੍ਰਾਸ ਕਰ ਹੈ ਨਾ, ਕ੍ਰਾਸ ਕਰ।
ਕਲੋਜ਼ ਕਰ। ਹੂੰ।
ਡੰਡਾ ਫੱਟੀ ਸਭ ਕੁਛ ਨਾਲ ਆ ਵੀਰੇ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਟਰੈਕਟਰ ਕੱਟਿਆ ਜਾਊ। ਉਹ ਤੇ ਸਟਾਰਟ ਕਰ ਇਹਨੂੰ। ਡਬਲ ਡਿਸਟ੍ਰੀਬਿਊਟਰ, ਆਵਾਜ਼ ਸੁਣ ਬਾਈ ਇਹਦੀ। ਟਰੈਕਟਰ ਬਾਈ ਜੀ ਰੁਪਈਏ ਦਾ ਰੁਪਈਆ। ਬਾਕੀ ਯਕੀਨ ਤਾਂ ਸਾਡਾ ਮੰਨਦਾ ਨਹੀਂ ਕੋਈ, ਕੋਈ ਚੱਕਰ ਨਹੀਂ, ਜਿਹਨੇ ਮੰਨਣਾ ਉਹ ਮੰਨ ਹੀ ਲਊਗਾ।
ਟਾਇਰ ਵੀ ਪੰਦਰਾਂ ਨੇ ਮਗਰਲੇ, ਤੂੰ ਚੌਦਾਂ ਨੇ ਜਾ।
ਥੋੜੇ ਜਿਹੇ ਮਹਿੰਗੇ ਹੁੰਦੇ ਆ ਨਾ ਇਹ, ਪੰਦਰਾਂ ਵਾਲੇ ਟਾਇਰ ਆ ਬਾਈ ਪਿੱਛੇ ਵਾਲੇ।
ਹੂੰ। ਪੰਦਰਾਂ ਹੀ ਟਾਇਰ ਆ ਤੇ ਪੰਦਰਾਂ ਹੀ ਮਾਡਲ ਆ।
ਕੌਣ ਕਹਿੰਦਾ ਜੀ ਬੰਦਾ ਪੰਜਾਹ ਹਜ਼ਾਰ ਦੇ ਆ? ਤੂੰ ਪਵਾਏ ਸੀ ਬਾਈ?
ਵਾਹ।
ਐ ਬਾਈ ਦਾ ਭਰਾ ਕਹਿੰਦਾ ਬਾਈ ਮੈਂ ਕੱਲ ਪਵਾ ਕੇ ਲਿਆਂਦੇ ਪੰਜਾਹ ਹਜ਼ਾਰ ਦੇ।
ਪੰਦਰਾਂ ਵਾਲੇ, ਪੰਦਰਾਂ ਹੀ ਟਾਇਰ ਆ, ਪੰਦਰਾਂ ਹੀ ਮਾਡਲ ਆ। ਪੰਦਰਾਂ ਹੀ ਮਾਰ ਲਓ।
ਪੰਜਾਬ ਪੰਜਾਬ ਨੰਬਰ ਹੈ ਕਿੱਥੋਂ ਦਾ?
ਪੰਜਾਬ ਫਸਟ ਓਨਰ। ਇਹ ਸਰੂਰ।
ਪੀਬੀ ਤੇਰਾਂ ਨੰਬਰ ਵੀਰੇ। ਅੱਠ ਦਿਨਾਂ ਤੋਂ ਪਹਿਲਾਂ ਪਹਿਲਾਂ ਬਾਈ ਟਰੈਕਟਰ ਤੇ ਲੋਨ ਹੋ ਜੂ। ਪੰਜ ਲੱਖ ਅਠਾਈ ਹਜ਼ਾਰ ਡਿਮਾਂਡ ਹੋ ਗਈ। ਕਿੰਨੇ ਦਾ?
ਇਹ ਛੱਡ ਦਾਂਗੇ ਆਪਾਂ ਪੰਜ ਲੱਖ ਪੰਦਰਾਂ ਹਜ਼ਾਰ ਦਾ।
ਚਾਰ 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 ਚਾਰ।
ਚਾਰ ਉਹ ਕਾਪੀ ਜਾਣਾ, ਇੱਕ ਹੱਥ ਚੱਲਿਆ ਸ਼ਰਮੇ ਟਰੈਟ।
ਲੈ ਵੀਰੇ, ਗੱਲ ਸੁਣ ਲਓ ਮੇਰੀ, ਮੌਕਾ ਸਾਂਭ ਲਿਓ। ਜਦੋਂ ਵੀਡੀਓ ਪਾਤੀ ਟਰੈਕਟਰ ਉੱਡੂ ਆ ਇਹ।
ਟਰੈਟ ਦਾ ਅੱਜ ਹੀ ਉੱਡ ਜੂਗਾ।
ਜਿੰਨੇ ਪੈਸੇ ਲਿਖੇ ਨਾ ਐਦੂ ਅੱਪ ਵੇਚੇ ਹੋਏ ਆ ਬਾਈ ਮੈਂ। ਐਨੇ ਦਾ ਤਾਂ ਪੱਕਾ ਹੀ ਆ ਬਾਈ, ਪੱਟ ਤੇ ਪਿਆ ਪੰਜ ਲੱਖ ਦਾ ਹੈ,
ਚੀਜ਼ ਹੈ ਸ਼ਰਮੇ, ਘੱਟ ਵੀ ਮਿਲ ਜਾਣ ਟਰੈਟ ਪੰਦਰਾਂ ਮਾਡਲ, ਆਪਾਂ ਇਹ ਨਹੀਂ ਕਹਿੰਦੇ, ਪਰ ਚੀਜ਼ ਚੀਜ਼ ਦਾ ਮੁੱਲ ਆ।
ਪੰਜ ਲੱਖ ਦਾ ਕਹਿਦਾ
ਕਰਦਾ ਮਾਨਦਾਨ ਕਰਦਾ ਪੰਦਰਾਂ ਚੋਂ, ਮਾਨਦਾਨ ਕਰਦਾ ਪੰਦਰਾਂ ਚੋਂ।
ਟਰੈਕਟਰ ਲੈ ਜਾਓ ਬਾਈ ਪੰਜ ਦਾ, ਪੰਜ ਦਾ ਲੈ ਜਾਓ। ਪੰਜ ਪੰਜ ਕਿਹਾ ਮੈਂ, ਪੰਜ ਦਾ ਲੈ ਜਾਓ ਬਾਈ,
ਠੀਕ ਹੈ ਜੀ।
ਬਾਕੀ ਤੁਸੀਂ ਸਮਝ ਗਏ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਬਾਈ ਇਹ ਤੇ ਲੋਨ ਕਿੰਨਾ ਹੋ।
ਇਹ ਬਾਈ ਆਪਣਾ ਆਈ ਬੁਰੇ ਉਰੇ, ਇਹ ਬਾਈ ਆਪਣਾ ਬੈਂਚ ਬੈਂਕ ਵਾਲਾ ਬਾਈ, ਐਸਕੇ ਬ੍ਰਾਂਚ ਆਪਣਾ, ਇਹਨਾਂ ਤੋਂ ਹੀ ਲੋਨ ਕਰਾਉਂਦੇ ਆ ਭਰਾ ਤੋਂ। ਤਲਵੰਡੀ ਬ੍ਰਾਂਚ ਇਹਨਾਂ ਦੀ ਆ ਤੇ ਬਠਿੰਡਾ ਬ੍ਰਾਂਚ ਇਹਨਾਂ ਦੀ ਆ, ਮਾਨਸਾ ਬ੍ਰਾਂਚ ਇਹਨਾਂ ਦੀ। ਪੰਜਾਬ 'ਚ ਕਿਤੇ ਵੀ ਲੋਨ ਕਰਾਉਣਾ ਹੋਵੇ, ਪੰਜਾਬ ਹਰਿਆਣਾ, ਬਾਈ ਬੈਠਾ ਮੈਂ ਬੈਠਾ। ਬਾਈ ਜੀ ਕਿੰਨਾ ਲੋਨ ਹੋ ਜੂ? ਤੇ ਗ੍ਰੈਡ ਦੇਖੀ ਇਹਦੀ?
ਸਵਰਾਜ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਇਸ ਤੇ ਲੋਨ ਹੋਊਗਾ ਆਪਣਾ ਸਾਢੇ ਤਿੰਨ ਤੋਂ ਪੌਣੇ ਚਾਰ ਲੱਖ ਦੇ ਵਿਚਕਾਰ।
ਨਾ ਯਾਰ, ਥੋੜੇ ਯਾਰ।
ਪੰਦਰਾਂ ਮਾਡਲ ਹੈ ਜੀ ਸਵਰਾਜ।
ਮਾਡਲ ਪੰਦਰਾਂ।
ਤੁਸੀਂ ਐਂ ਕਰੋ, ਪੌਣੇ ਚਾਰ ਲੱਖ ਕਰ ਦੋ ਲੋਨ, ਖਰਚੇ ਕਰ ਦੋ ਉੱਤੇ।
ਹਾਂਜੀ। ਠੀਕ ਹੈ ਜੀ। ਸ਼ਰਮਾ ਜੀ ਦੇ ਕਹਿਣ ਤੇ ਆਪਾਂ ਖਰਚਾ ਉੱਪਰ ਕਰ ਦਾਂਗੇ।
ਚਾਰ ਲੱਖ ਦਾ ਲੋਨ ਹੀ ਹੋ ਗਿਆ ਬਾਈ।
ਚਾਰ ਲੱਖ ਦਾ ਲੋਨ ਹੋਵੇਗਾ ਜੀ।
ਹਾਂ, ਦਸ ਗਿਆਰਾਂ ਹਜ਼ਾਰ ਤਾਂ ਬਾਈ ਬੀਮਾ ਹੁੰਦਾ, ਸੱਤ ਹਜ਼ਾਰ ਰੁਪਇਆ ਕਾਪੀ ਨਾਂ ਤੇ ਹੁੰਦਾ ਬਾਈ, ਉਹ ਤੇ ਲੋਨ ਚੜਦਾ, ਫਾਈਲ ਖਰਚਾ ਹੋ ਗਿਆ, ਇਹਦੀਆਂ ਫੋਟੋਆਂ ਫੋਟੋਆਂ ਹੁੰਦੀਆਂ ਸੱਤ ਅੱਠ, ਠੀਕ ਹੈ, ਚਾਰ ਵਾਂਗੂ ਹੋ ਗਿਆ।
ਚਾਰ।
ਠੀਕ ਹੈ ਬਾਈ, ਲੱਖ ਰੁਪਇਆ ਲਿਆਓ ਟਰੈਕਟਰ ਲਈ, ਬਸ ਸਿਬਲ ਸਹੀ ਹੋਣਾ ਚਾਹੀਦਾ। ਕਿਉਂ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਆ ਗਿਆ ਹਾਲੈਂਡ ਛੱਤੀ ਤੀਹ, ਛੇ ਮਾਡਲ ਆ ਜੀ, ਟਾਇਰ ਹੈਗੇ ਆ ਪਚੱਤਰ ਅੱਸੀ ਪੈਸੇ, ਟਰੈਕਟਰ ਸੋਹਣਾ, ਗੇਅਰ ਇੰਜਨ ਦਾ ਬਾਈ ਓਕੇ ਆ, ਸਾਈਡ ਗੇਅਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਛੇ ਮਾਡਲ ਕਿਹੜਾ ਮਾਡਲ?
ਹੈਲੋ।
ਹਾਂਜੀ।
ਉੱਚੀ ਇੱਧਰ ਕਰਨੀ ਲੱਗੀ। ਉਸ ਤੋਂ ਬਾਅਦ ਆ ਗਿਆ ਜੀ ਛੇ ਮਾਡਲ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਹੋ ਗਈ। ਕਿੰਨੇ ਦਾ?
ਇਹ ਛੱਡ ਦਾਂਗੇ ਆਪਾਂ ਪੈਂਹਠ ਹਜ਼ਾਰ।
ਢਾਈ ਲੱਖ ਦਾ ਟਰੈਕਟਰ ਆ ਯਾਰ।
ਨਾ, ਸੱਤ ਮਾਡਲ, ਕੀ ਮਾਡਲ ਆ?
ਕੀ ਕਹਿੰਦਾ?
ਕੱਟਿਆ ਗਿਆ
ਉਸ ਤੋਂ ਬਾਅਦ ਆ ਢਾਈ ਲੱਖ ਦਾ ਬਾਈ ਇਹ ਯਾਰ।
ਯਾਰ, ਮੈਂ ਤਿੰਨ ਤਿੰਨ ਲੱਖ ਦੇ ਵਿਕ ਜਾਂਦੇ ਆ। ਬਸ ਠੀਕ ਆ ਜਾ ਹਰਿਆਣਾ ਨੰਬਰ ਆਪਾਂ ਹੋ ਗਿਆ ਘੱਟ ਦੇ।
ਕਿੰਨੇ ਦਾ ਦੱਸ ਦੇ?
ਪੈਂਹਠ ਹਜ਼ਾਰ ਦਾ।
ਨਹੀਂ ਆ, ਢਾਈ ਲੱਖ ਦਾ, ਢਾਈ ਲੱਖ ਦਾ
ਨਹੀਂ ਨਹੀਂ, ਢਾਈ ਦਾ। ਕੀ ਮਾਡਲ ਕੌਣ ਹੁੰਦਾ ਢਾਈ ਦਾ? ਆਪ ਨੂੰ ਵੀ ਮਿਲਦਾ।
ਬਾਈ। ਪਚਵੰਜਾ ਹਜ਼ਾਰ ਦਾ ਟਰੈਕਟਰ ਲੈ ਜਾਓ, ਬਾਕੀ ਮੌਕਾ। ਸਮਝ ਗਏ ਗੱਲ? ਪੁਰਾਣਾ ਟਰੈਕਟਰ ਕੱਟਿਆ ਜਾਊ ਸਾਰਿਆਂ ਚ। ਉਸ ਤੋਂ ਬਾਅਦ ਪਿੱਦਾ ਜਾ ਗਿਆ ਓਏ, ਨੜਿਨਵੇਂ ਮਾਡਲ, ਨਿਗਾਹ ਜਾਂ ਬਾਗਾਂ ਵਾਲੇ ਵਾਸਤੇ।
ਬਾਗਾਂ ਨੇ ਬਸ।
ਨੜਿਨਵੇਂ ਮਾਡਲ, ਇੱਕ ਲੱਖ ਤੇ ਛਿਆਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਬਾਈ ਹੋਏ? ਡੇਢ ਲੱਖ ਦਾ?
ਨਾ, ਇਹਦਾ ਮੰਗ ਬਾਹਲੀ ਆ, ਇਹਦਾ ਧਿਆਨ ਦੇ ਜੀ।
ਹੋਰ ਕਿੰਨੇ ਦਾ? ਕਿੰਨੇ ਦਾ?
ਇਹ ਛੱਡ ਦਾਂਗੇ ਆਪਾਂ ਸੱਤਰ ਹਜ਼ਾਰ ਦਾ।
ਯਾਰ ਇਹ ਗੱਲ ਕਰੋ, ਸੱਠ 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 ਕੁ ਹਜ਼ਾਰ ਦਾ ਦੇ ਦਈਏ।
ਟਾਇਰ ਟੂਰ ਚੰਗੇ ਪਏ ਐਮ ਆਰ ਐਫ ਦੇ ਆ। ਕਰਦਾ ਮਾਣ ਤਾਣ ਕੋਈ ਨਾ।
ਲੈ ਜਾਓ ਸੱਠ ਹਜ਼ਾਰ ਦਾ ਬਾਈ ਯਾਰ, ਕੋਈ ਚੱਕਰ।
ਟਰੈਡ ਚੰਗਾ ਬਹੁਤ ਆ, ਇੰਜਨ ਗੇਅਰ ਦਾ।
ਲੈ ਜਾਓ ਸੱਠ ਹਜ਼ਾਰ ਦਾ ਲੈ। ਉਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਇੱਕ ਮਾਡਲ ਬਾਈ, ਦੋ ਸੌ ਪੈਂਹਠ, ਟਾਇਰ ਪਿਛਲੇ ਬਾਈ ਅੱਧੇ ਕਾ, ਮੂਹਰਲੇ ਸੱਠ ਕੁ ਪੈਸੇ ਆ, ਤੇ ਗੇਅਰ ਇੰਜ ਦਾ ਚਲਾ ਕੇ ਬਾਹ ਕੇ ਤਸੱਲੀ ਕਰ। ਉਹ ਡੈਕ ਡੁੱਕ ਜਿਹਾ ਵਿੱਚ ਹੀ ਆ, ਉਹ ਡੈਕ ਡੁੱਕ ਜਿਹਾ ਵਿੱਚ ਆ ਬਾਈ, ਡੰਡਾ ਫੱਟੀ ਛਤਰੀ ਨਾਲ ਆ।
ਵਿੱਚ ਵਿੱਚ ਵਿੱਚ
ਇੱਕ ਪਚਾਸੀ ਹੋ। ਕਿੰਨੇ ਦਾ?
ਇਹ ਪੈਂਹਠ ਹਜ਼ਾਰ ਦੇ ਦਾ।
ਡੇਢ ਕੁ ਲੱਖ ਦਾ ਟਰੈਕਟਰ ਯਾਰ।
ਡੇਢ ਲੱਖ ਦਾ ਕਿਵੇਂ? ਇੱਕ ਮਾਡਲ ਆ, ਸਾਨੂੰ ਇਹਨਾਂ ਨੂੰ ਲੱਗ ਜਾਂਦਾ।
ਕਿੰਨੇ ਦਾ?
ਦੇ ਦਾਂਗੇ ਪੈਂਹਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ ਲੈ ਜਾਓ ਭਈਆ। ਠੀਕ ਆ। ਕੂਲਰ ਲਿਆ ਕੈਮਰਾ ਉਰੇ ਆ, ਗਰਮੀ ਵਾਲੀ ਹੋ ਗਈ।
ਨੰਬਰ ਬੋਲੂਗਾ ਮੈਂ, ਨੰਬਰ ਬੋਲਦਾ ਨਹੀਂ ਆ, ਉਰੇ ਲਿਆ ਕੈਮਰਾ। ਕਾਲਿੰਗ ਨੰਬਰ ਹੈਗਾ ਮੇਰਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਵੀਡੀਓ ਨੂੰ ਕਰ ਦਿਓ ਬਾਈ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਭੁੱਲਰ ਤਲਵੰਡੀ ਸਾਹਿਬ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।